ਜੇ ਤੁਸੀਂ ਵੋਟਾਂ ਪਾਓਗੇ, ਤੇਰਾਂ ਦੀ ਤੇਰਾਂ ਸੀਟਾਂ ਜਿਤਾ ਕੇ ਭੇਜੋਗੇ, ਤੇ ਦੁਨੀਆ ਦੀ ਕੋਈ ਤਾਕਤ ਪ੍ਰਧਾਨ ਮੰਤਰੀ ਬਣਨ ਤੋਂ ਨਹੀਂ ਰੋਕ ਸਕਦੀ। ਇਹ ਕਹਿੰਦੇ ਸੀ ਰਿਸ਼ਵਤਖੋਰੀ ਬੰਦ ਕਰ ਦਿਆਂਗੇ, ਪਾਈਪ ਲੀਕਾਂ ਬੰਦ ਕਰ ਦਿਆਂਗੇ, ਕੋਈ ਚੀਜ਼ ਨਹੀਂ ਬੰਦ ਹੋਈ। ਹੁਣ ਅਫਸਰ ਕਹਿੰਦੇ ਨੇ ਸੀ ਅਸੀਂ ਫੀਸ ਦਸ ਗੁਣਾ ਇਹ ਰਿਸਕ ਲੈਣਾ, ਪਰ ਸਾਨੂੰ ਦਸ ਗੁਣਾ ਜ਼ਿਆਦਾ ਵੱਧ ਪੈਸੇ ਚਾਹੀਦੇ।
ਲੋਕ ਸਭਾ ਚੋਣਾਂ ਦਾ ਬਿਗਲ ਜਿਹੜਾ ਪੰਜਾਬ ਦੇ ਅੰਦਰ ਵੱਜ ਵੱਜ ਚੁੱਕਾ ਹੈ ਤੇ ਇੱਕ ਜੂਨ ਨੂੰ ਪੰਜਾਬ ਦੇ ਅੰਦਰ ਚੋਣਾਂ ਹੋ ਹੋਣ ਜਾ ਰਹੀਆਂ ਹਨ ਤੇ ਵੱਖ-ਵੱਖ ਐਨ ਆਰ ਆਈਆਂ ਵੱਲੋਂ ਪੰਜਾਬ ਦੇ ਅੰਦਰ ਆ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਸਰਦਾਰ ਮਹਿੰਦਰ ਸਿੰਘ ਜੀ Giljian, ਜੋ ਕਿ ਇੰਡੀਅਨ ਓਵਰਸੀਜ਼ ਕਾਂਗਰਸ ਦੇ ਪ੍ਰਧਾਨ ਨੇ। ਉਹ ਇਸ ਸਮੇਂ ਪੰਜਾਬ ਪਹੁੰਚੇ ਨੇ ਤੇ ਪੰਜਾਬ ਕਾਂਗਰਸ ਦੇ ਲਈ ਪ੍ਰਚਾਰ ਕਰ ਰਹੇ ਨੇ, ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਕਾਂਗਰਸ ਤੇ ਕਾਂਗਰਸ ਦੀ ਸੋਚ ਨਾਲ ਜੋੜ ਰਹੇ ਨੇ। ਆਓ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤਕਰੀਬਨ ਪੰਜ ਮਹੀਨਿਆਂ ਤੋਂ ਪੂਰੇ ਭਾਰਤ 'ਚ ਘੁੰਮ ਰਿਹਾ ਅਤੇ ਉਸੇ ਪੜਾਅ ਥੱਲੇ ਪਿਛਲੇ ਹਫ਼ਤੇ ਮੈਂ ਚੰਡੀਗੜ੍ਹ ਪੰਦਰਾਂ ਤਰੀਕ ਸ਼ਾਮ ਨੂੰ ਚੰਡੀਗੜ੍ਹ ਪਹੁੰਚਿਆ ਸੀ ਅਤੇ ਮੇਰੀ ਡਿਊਟੀ ਲੱਗੀ ਹੈ ਹਰਿਆਣਾ ਅਤੇ ਪੰਜਾਬ 'ਚ, ਅਤੇ ਮੈਂ ਤਕਰੀਬਨ ਪੰਜ ਛੇ ਹਲਕੇ, ਤਕਰੀਬਨ ਛੇ ਹਲਕੇ ਮੈਂ ਜਾਇਆ, ਜਿਨ੍ਹਾਂ 'ਚੋਂ ਸਭ ਤੋਂ ਪਹਿਲਾਂ ਮੈਂ ਜਿਹੜਾ ਮੇਰਾ ਫੇਵਰੇਟ ਲੀਡਰ ਸੀ ਧਰਮਵੀਰ ਗਾਂਧੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੇਰਾ ਫੇਵਰੇਟ ਲੀਡਰ ਸੀ, ਮੈਂ ਉਹਦਾ ਉਹਨਾਂ ਦਾ ਪ੍ਰਸ਼ੰਸਕ ਆ ਬਹੁਤ ਵੱਡਾ, ਬਹੁਤ ਪੁਰਾਣਾ। ਅਤੇ ਮੈਂ ਉਹਨਾਂ ਨੂੰ ਕਈ ਵਾਰ ਬੇਨਤੀ ਕੀਤੀ ਸੀ, ਗਾਂਧੀ ਜੀ ਤੁਹਾਨੂੰ ਇਸ ਪਾਰਟੀ, ਸਾਡੀ ਪਾਰਟੀ 'ਚ ਆ ਜਾਣਾ ਚਾਹੀਦਾ। ਉਹ ਮੈਨੂੰ ਕਹਿੰਦੇ ਸੀ, ਹੱਸਦੇ ਹੁੰਦੇ ਕਹਿੰਦੇ Giljian ਸਾਹਿਬ ਮੈਨੂੰ ਥੋੜ੍ਹਾ ਟਾਈਮ ਦਿਓ। ਅਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਕਿ ਉਹ ਰਾਹੁਲ ਗਾਂਧੀ ਜੀ ਉਹਨਾਂ ਨੂੰ ਲੈ ਕੇ ਆਏ ਨੇ ਔਰ ਉਹਨਾਂ ਦੇ ਹਲਕੇ 'ਚ ਮੈਂ ਪ੍ਰਚਾਰ ਕਰ ਰਿਹਾ ਅਤੇ ਮੈਨੂੰ ਬੜਾ ਆਨੰਦ ਆਇਆ, ਮੈਨੂੰ ਬੜਾ ਸਕੂਨ ਮੈਂ ਮਹਿਸੂਸ ਕੀਤਾ ਜਦੋਂ ਉਹਨਾਂ ਦੇ ਨਾਲ ਮੈਂ ਸਟੇਜਾਂ ਸਾਂਝੀਆਂ ਕੀਤੀਆਂ। ਅਤੇ ਮੈਂ ਸਮਝਦਾ ਕਿ ਚੰਗੇ ਇਨਸਾਨ ਦੇ ਨਾਲ ਮੈਂ ਸਟੇਜ ਸਾਂਝੀ ਕੀਤੀ ਹੈ ਔਰ ਮੈਂ ਸਮਝਦਾ ਕਿ ਇੱਦਾਂ ਦੇ ਸਾਨੂੰ ਹੋਰ ਲੀਡਰ ਚਾਹੀਦੇ ਨੇ, ਧਰਮਵੀਰ ਗਾਂਧੀ ਵਰਗੇ ਹੋਰ ਸਾਨੂੰ ਪੰਜਾਬ ਨੂੰ ਲੀਡਰ ਚਾਹੀਦੇ, ਜਿਹਨਾਂ ਦੀ ਸਾਨੂੰ ਬਹੁਤ ਜ਼ਰੂਰਤ ਹੈ। ਸੈਕੂਲਰ ਸੋਚ ਰੱਖਦੇ ਨੇ, ਉਹ ਹਿੰਦੁਸਤਾਨ ਦੀ ਡੰਕੇ ਦੀ ਚੋਟ 'ਤੇ ਸੈਕੂਲਰ ਗੱਲ ਕਰਦੇ ਨੇ, ਧਰਮ ਧਰਮ ਦੀ ਕੋਈ ਗੱਲ ਨਹੀਂ ਉਹਨਾਂ ਦੇ ਕੋਲ ਖਾਤੇ 'ਚ ਕੋਈ ਧਰਮ ਧਰਮ ਨਾਂ ਦੀ ਕੋਈ ਚੀਜ਼ ਨਹੀਂ ਹੈ।
ਜੀ।
ਧਰਮ ਸਾਡਾ ਨਿੱਜੀ ਹੈ, ਪਰ ਦੇਸ਼ ਸਾਡਾ, ਦੇਸ਼ ਬਾਰੇ ਅਸੀਂ ਸੋਚਣਾ, ਉਹ ਵੱਡੇ ਹਿੱਤ ਨੇ ਸਾਰੇ। ਅਤੇ ਉਹਨਾਂ ਦੇ ਜਦੋਂ ਮੈਂ ਉਹਨਾਂ ਦੀ ਸਪੀਚਾਂ ਸੁਣੀਆਂ, ਉਹਨਾਂ ਨਾਲ ਸਾਂਝੀਆਂ ਸਟੇਜਾਂ ਕੀਤੀਆਂ ਔਰ ਬੜਾ ਆਨੰਦ ਆਇਆ ਔਰ ਮੈਂ ਫਖਰ ਮਹਿਸੂਸ ਕੀਤਾ ਕਿ ਉਹ ਵੀ ਸਾਡੀ ਪਾਰਟੀ ਦਾ ਹਿੱਸਾ ਨੇ। ਉਸ ਤੋਂ ਬਾਅਦ ਮੈਂ ਫਿਰ ਉਹਨਾਂ ਨੂੰ ਉਹ ਪਟਿਆਲੇ ਤੋਂ ਪਟਿਆਲੇ ਤੋਂ ਬਾਅਦ ਫਿਰ ਸੰਗਰੂਰ ਗਿਆ, ਸਾਡੇ ਪੰਜਾਬ ਦਾ ਧਾਕੜ ਲੀਡਰ ਸੁਖਪਾਲ ਸਿੰਘ ਜੀ ਖਹਿਰਾ।
ਜੀ।
ਮੈਂ ਧੂਰੀ ਹਲਕੇ 'ਚ ਗਿਆ, ਜਿਹੜਾ ਸਾਡਾ ਉੱਥੇ ਸਾਬਕਾ ਐਮ ਐਲ ਏ ਸੀ, ਸਾਨੂੰ ਕੁਛ ਪਿਛਲੇ ਦਿਨ ਛੱਡ ਕੇ ਚਲਾ ਗਿਆ, ਉਸੇ ਉਹਦੇ ਉਹਦੇ ਹਲਕੇ 'ਚ ਇੱਕ ਮੀਟਿੰਗ ਸੀ ਅਤੇ ਉਹ ਮੈਂ ਇਕੱਠ ਦੇਖ ਕੇ ਮਨ ਗਦਗਦ ਹੋ ਗਿਆ। ਇੰਨਾ ਲੀਡਰ ਸਾਡਾ ਚਲਾ ਗਿਆ, ਪਰ ਵਰਕਰ ਜਿਹੜੇ ਸਨ ਕਾਂਗਰਸ ਦਾ ਕੇਡਰ ਸੀ ਖੜ੍ਹਾ ਰਿਹਾ, ਐ ਚਟਾਨ ਵਾਂਗ ਖੜ੍ਹਾ। ਔਰ ਉਹ ਧੂਰੀ ਹਲਕੇ ਦੇ ਜਿਹੜਾ ਮੈਂ ਦੇਖ ਕੇ ਆਇਆ ਨਜ਼ਾਰਾ ਵੇਖਣ ਵਾਲਾ ਸੀ। ਅਤੇ ਉਹ ਵੀ ਸਾਡਾ ਜਿਹੜਾ ਨੌਜਵਾਨ ਵੀਰ ਹੈ ਸੁਖਪਾਲ ਜੀ ਖਹਿ ਸੁਖਪਾਲ ਸਿੰਘ ਜੀ ਖਹਿਰਾ, ਐਮ ਐਲ ਏ ਭੁਲੱਥ ਤੋਂ ਹੈ ਅਤੇ ਸੰਗਰੂਰ ਤੋਂ ਉਹਨੂੰ ਪਾਰਟੀ ਨੇ ਲਿਆ ਅਤੇ ਉਹ ਵੀ ਬਹੁਤ ਮਾਣ ਔਰ ਉਹਨੂੰ ਸੰਗਰੂਰ ਦੇ ਲੋਕ ਬਹੁਤ ਮਾਣ ਦੇ ਰਹੇ ਨੇ।
ਜੀ।
ਫਿਰ ਉਹਨਾਂ ਤੋਂ ਬਾਅਦ ਮੈਂ ਆਪਣੇ ਪੰਜਾਬ ਦੇ ਨੌਜਵਾਨ ਲੀਡਰ ਲੁਧਿ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਲੁਧਿਆਣੇ ਤੋਂ ਇਲੈਕਸ਼ਨ ਲੜੇ, ਉਹਨਾਂ ਕੋਲ ਗਿਆ ਅਤੇ ਉਹਨਾਂ ਦਾ ਵੀ ਜਿਹੜਾ ਅਸੀਂ ਦੇਖ ਕੇ ਉਹਨਾਂ ਦਾ ਜਿਹੜਾ ਮੈਂ ਸਟੇਜਾਂ ਸਾਂਝੀਆਂ ਕੀਤੀਆਂ, ਉਹਨਾਂ ਦੇ ਜਿਹੜੇ ਲੁਧਿਆਣੇ ਇਹਦੇ ਲੁਧਿਆਣੇ ਜ਼ਿਲ੍ਹੇ ਦੇ ਲੋਕਾਂ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਉਹ ਵੀ ਬਹੁਤ ਅਪਰ ਹੈਂਡ ਨੇ, ਉਹ ਵੀ ਆਰਾਮ ਨਾਲ ਲੁਧਿਆਣਾ ਸੀਟ ਕਾਂਗਰਸ ਦੀ ਝੋਲੀ 'ਚ ਪਾਉਣਗੇ।
ਜੀ।
ਔਰ ਉਤਸ਼ਾਹ ਜਿਹੜਾ ਲੁਧਿਆਣੇ 'ਚ ਵੀ ਦੇਖਣ ਵਾਲਾ ਹੈ। ਇਹ ਜਿਹੜੇ ਮਾਲਵੇ ਨਾਲ ਸੰਬੰਧ ਰੱਖਦੇ ਨੇ ਸਾਰੇ ਜ਼ਿਲ੍ਹੇ ਲੁਧਿਆਣਾ, ਪਟਿਆਲਾ ਤੇ ਸੰਗਰੂਰ। ਤੇ ਮੈਂ ਉਸੇ ਪੜਾਅ ਅੰਦਰ ਅੱਜ Hoshiarpur ਹਾਂ, ਜਿਹੜਾ ਮੇਰਾ ਨਿੱਜੀ ਜ਼ਿਲ੍ਹਾ ਹੈ, ਤੇ ਅੱਜ ਮੈਂ ਆਪਣੇ ਵੱਡੇ ਭਰਾ ਜੀ ਸਤਸੰਗਤ ਸਿੰਘ Giljian, ਸਾਬਕਾ ਕੈਬਨਿਟ ਮੰਤਰੀ, ਉਹਨਾਂ ਦੇ ਨਾਲ ਆਪਣੇ ਜਿਹੜੀ ਸਾਡੀ ਮੈਂਬਰ ਪਾਰਲੀਮੈਂਟ ਹੈ ਜਾਮਨੀ ਕੋਮਰ ਜੀ, ਉਹਨਾਂ ਨਾਲ ਕੁਝ ਹਲਕਿਆਂ 'ਚ, ਕੁਝ ਪਿੰਡਾਂ 'ਚ ਆਪਾਂ ਪ੍ਰਚਾਰ ਕਰਨ ਜਾ ਰਹੇ ਹਾਂ।
ਜੀ,
ਕੁਝ ਚਿਰਾਂ ਬਾਅਦ ਆਪਾਂ ਮੀਟਿੰਗਾਂ ਸ਼ੁਰੂ ਹੋਣੀਆਂ, ਮੈਂ ਉੱਥੇ ਵੀ ਜਾਣਾ। ਤੇ ਕੱਲ੍ਹ ਨੂੰ ਮੈਂ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਜੀ ਰੰਧਾਵਾ ਜੋ ਹਲਕੇ 'ਚ ਮੈਂ ਤੇ ਮੇਰੇ ਸਾਥੀ ਜਰਮਨ ਤੋਂ ਆਏ ਨੇ, ਕੱਲ੍ਹ ਅਸੀਂ ਸਾਰਾ ਦਿਨ ਉਹਨਾਂ ਦੇ ਹਲਕੇ 'ਚ, ਗੁਰਦਾਸਪੁਰ ਹਲਕੇ 'ਚ ਲਾਵਾਂਗੇ।
ਜੀ,
ਤੇ ਬਾਕੀ ਜਿਹੜੇ ਹਲਕੇ ਰਹਿੰਦੇ ਨਾਲ ਨਾਲ ਅਸੀਂ ਉੱਥੇ ਵੀ ਜਾਵਾਂਗੇ, ਪੂਰਾ ਪੰਜਾਬ ਤੇ ਹਰਿਆਣੇ 'ਚ ਕੁਛ ਹਲਕੇ ਸਾਨੂੰ ਦਿੱਤੇ ਗਏ ਨੇ, ਉੱਥੇ ਵੀ ਜਾਵਾਂਗੇ। ਔਰ ਅਪੀਲ ਕਰਦਾ ਮੈਂ ਤੁਹਾਡੇ ਚੈਨਲ ਚੈਨਲ ਥਰੂ ਕਿ ਜਿਹੜੀ ਛੇਵੇਂ ਪੜਾਅ 'ਚ ਹਰਿਆਣੇ 'ਚ ਇਲੈਕਸ਼ਨ ਹੈ, ਉੱਥੇ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਂਗਰਸ ਪਾਰਟੀ ਨੂੰ ਜਿਤਾਓ। ਤੇ ਅਖੀਰਲਾ ਪੜਾਅ ਜਿਹੜਾ ਪੰਜਾਬ ਦਾ, ਉਹ ਇਹ ਪਹਿਲੀ ਜੂਨ ਹੈ। ਤੇ ਪੰਜਾਬੀਓ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਇਹ ਸੁਨਹਿਰੀ ਮੌਕਾ ਹੈ ਕਿ ਸਾਰੇ ਲਾਂਭੇ ਲਾਹ ਦਿਓ ਤੇ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਕਰੋ। ਰਾਹੁਲ ਗਾਂਧੀ ਨੂੰ ਜੇ ਤੁਸੀਂ ਵੋਟਾਂ ਪਾਓਗੇ, ਤੇਰਾਂ ਦੀ ਤੇਰਾਂ ਸੀਟਾਂ ਜਿਤਾ ਕੇ ਭੇਜੋਗੇ, ਤੇ ਦੁਨੀਆ ਦੀ ਕੋਈ ਤਾਕਤ ਪ੍ਰਧਾਨ ਮੰਤਰੀ ਬਣਨ ਤੋਂ ਨਹੀਂ ਰੋਕ ਸਕਦੀ ਸ਼੍ਰੀ ਰਾਹੁਲ ਗਾਂਧੀ ਜੀ ਨੂੰ।
ਜੀ,
ਇਹ ਮੇਰੀ ਬੇਨਤੀ ਹੈ ਤੁਹਾਡੇ ਚੈਨਲ ਥਰੂ ਸਾਰੇ ਪੰਜਾਬ ਵਾਸੀਆਂ ਨੂੰ। ਔਰ ਤੁਸੀਂ ਇੱਕ ਫੈਸਲਾ ਕੀਤਾ ਸੀ ਜਿਹੜਾ ਮੈਂ ਸਮਝਦਾ ਕਿ ਸਾਡੇ ਕੋਲ ਗਲਤ ਫੈਸਲਾ ਹੋਇਆ ਹੈ। ਦੋ ਹਜ਼ਾਰ ਬਾਈ 'ਚ ਜਿਹੜਾ ਆਪਾਂ ਵੀਹ ਫਰਵਰੀ ਨੂੰ ਫੈਸਲਾ ਕੀਤਾ, ਵੀਹ ਫਰਵਰੀ ਨੂੰ ਵੋਟਾਂ ਪਾਈਆਂ ਸੀ, ਤਕਰੀਬਨ ਢਾਈ ਰਿਜ਼ਲਟ ਦਸ ਮਾਰਚ ਨੂੰ ਆਏ ਸੀ ਮੇਰੇ ਖਿਆਲ, ਤੇ ਵੀਹ ਫਰਵਰੀ ਨੂੰ ਵੋਟਾਂ ਪਾਈਆਂ ਸੀ ਦੋ ਹਜ਼ਾਰ ਬਾਈ।
ਜੀ,
ਉਹ ਫੈਸਲਾ ਸਾਡੇ ਕੋਲ ਗਲਤ ਹੋਇਆ।
ਬਿਲਕੁਲ
ਉਹਦੇ 'ਚ ਰੋਲ ਸੀ ਮੇਰੇ ਭਰਾਵਾਂ ਦਾ, ਜਿਨ੍ਹਾਂ 'ਚ ਅਸੀਂ ਸਾਰੇ ਐਨ ਆਰ I ਆਉਂਦੇ ਹਾਂ, ਤੇ ਉਹ ਸਾਰੇ ਜਿਹੜੇ ਐਨ ਆਰ I, ਮੈਂ ਸੌ ਪਰਸੈਂਟ ਨਹੀਂ ਕਰਦਾ ਗੱਲ ਕਰਦਾ, ਪਰ ਨੱਬੇ ਪਰਸੈਂਟ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ। ਉਹਨਾਂ ਨੇ ਤਨ ਮਨ ਧਨ ਨਾਲ ਸੇਵਾ ਕੀਤੀ ਇਹਨਾਂ ਬਾਨਵੇਂ ਭਰਾਵਾਂ ਦੀ, ਪਰ ਉਹਨਾਂ ਆਨਾ ਮੁੱਲ ਨਹੀਂ ਪਾਇਆ ਸਾਡੇ ਐਨ ਆਰ I ਦਾ। ਜੋ ਐਨ ਆਰ I ਸੋਚਦੇ ਸੀ ਕਿ ਸਾਡਾ ਪੰਜਾਬ ਵੀ ਬਾਹਰਲੇ ਦੇਸ਼ ਅਮਰੀਕਾ, ਕੈਨੇਡਾ, ਇੰਗਲੈਂਡ ਤੇ ਯੂਰਪ ਵਰਗ ਹੋਵੇ, ਇਹਨਾਂ ਪੁੱਠਾ ਗੇੜਾ ਦੇ ਦਿੱਤਾ। ਇਹ ਕਹਿੰਦੇ ਸੀ ਰਿਸ਼ਵਤਖੋਰੀ ਬੰਦ ਕਰ ਦਿਆਂਗੇ, ਭਾਈ ਭਤੀਜਾ ਬੰਦ ਕਰ ਦਿਆਂਗੇ, ਕੋਈ ਚੀਜ਼ ਨਹੀਂ ਬੰਦ ਹੋਈ। ਮੈਂ ਪੰਜਾਬ ਦੀਆਂ ਸੜਕਾਂ ਤੋਂ ਲੰਘ ਕੇ ਦੇਖਦਾ ਪਿਆ, ਕਿਸੇ ਸੜਕ 'ਤੇ ਉਹਦੀ ਮਤਲਬ ਗਲਤੀ ਨਾਲ ਇੱਕ ਦੋ ਸੜਕ ਬਣਾਤੀ ਹੋਵੇ, ਬਾਕੀ ਸੜਕਾਂ ਕੱਲ੍ਹ ਮੈਂ ਪਟਿਆਲੇ ਤੋਂ ਜਦੋਂ ਇੱਧਰ ਨੂੰ ਆਇਆ ਤੇ ਤਕਰੀਬਨ ਜਿਹੜੀਆਂ ਸਟੇਟ ਦੀਆਂ ਸੜਕਾਂ ਸਾਰੀਆਂ ਟੁੱਟੀਆਂ ਪਈਆਂ।
ਜੀ,
ਕਰਪਸ਼ਨ ਦਾ ਬੁਰਾ ਹਾਲ ਹੈ। ਜਿਹੜੀ ਕਰਪਸ਼ਨ ਜਿਹੜੀ ਇਹ ਗੱਲ ਕਰਦੇ ਕਰਪਸ਼ਨ ਬੰਦ ਕਰ ਦਿਆਂਗੇ, ਉਹ ਕਰਪਸ਼ਨ ਬੰਦ ਨਹੀਂ ਹੋਈ, ਕਰਪਸ਼ਨ ਨਾਲ ਦਸ ਗੁਣਾ ਵੱਧ ਗਈ।
ਜੀ,
ਜਿਹੜਾ ਪੰਜ ਸੌ ਦਾ ਕੰਮ ਅੱਗੇ ਹੁੰਦਾ ਸੀ ਸਰਕਾਰੀ ਅਦਾਰੇ 'ਚ, ਹੁਣ ਪੰਜ ਹਜ਼ਾਰ 'ਚ ਹੋ ਰਿਹਾ।
ਜੀ, ਜੀ,
ਪੰਜ ਸੌ ਵਾਲਾ ਕੰਮ ਪੰਜ ਹਜ਼ਾਰ 'ਚ ਹੁੰਦਾ। ਕਰਪਸ਼ਨ ਦਾ ਤਰੀਕਾ ਬਦਲਦਾ। ਹੁਣ ਅਫਸਰ ਕਹਿੰਦੇ ਨੇ ਅਸੀਂ ਅਸੀਂ ਫੀਸ ਦਸ ਗੁਣਾ ਇਹ ਰਿਸਕ ਲੈਣਾ ਹੈ, ਪਰ ਸਾਨੂੰ ਦਸ ਗੁਣਾ ਜ਼ਿਆਦਾ ਵੱਧ ਪੈਸੇ ਚਾਹੀਦੇ ਨੇ। ਉਹ ਸ਼ਰਮ ਹੋ ਰਹੀ ਹੈ। ਪੰਜਾਬ ਦਾ ਕੋਈ ਥਾਣਾ, ਕੋਈ ਤਹਿਸੀਲ, ਕੋਈ ਜ਼ਿਲ੍ਹਾ, ਕੋਈ ਮੈਨੂੰ ਗਿਣਾ ਕੇ ਦੱਸ ਦਿਓ। ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਹੋ, ਕੋਈ ਵੀ ਜ਼ਿਲ੍ਹਾ, ਕੋਈ ਤਹਿਸੀਲ ਗਿਣਾ ਕੇ ਦਿਓ ਜਿੱਥੇ ਰਿਸ਼ਵਤ ਨਹੀਂ ਹੈ। ਰਿਸ਼ਵਤ ਦਾ ਤਰੀਕਾ ਬਦਲ ਗਿਆ। ਔਰ ਜਿਹੜੇ ਇਹ ਡੈਮੋਕ੍ਰੇਸੀ ਦੀ ਗੱਲ ਕਰਦੇ ਸੀ, ਲੋਕਤੰਤਰ ਦੀ ਗੱਲ ਕਰਦੇ, ਆ ਜਿਹੜਾ ਦਿੱਲੀ ਅਹ, ਕਾਂਡ ਹੋਇਆ, ਸੀ ਐਮ ਹਾਊਸ ਦੇ ਵਿੱਚ ਹੋਇਆ, ਮਲਾਮ ਸਾਡੀ ਭੈਣ ਰਾਜ ਸਭਾ ਦੀ ਮੈਂਬਰ ਸੀ, ਉਹ ਸਾਰੀ ਦੁਨੀਆ ਨੇ ਦੇਖਿਆ ਔਰ ਲੱਖਾਂ ਹੀ ਲੱਖਾਂ ਲੱਖਾਂ ਲੋ- ਲੋਕਾਂ ਨੇ ਉਹਨੂੰ ਉਸ ਸਿਸਟਮ ਨੂੰ ਫਾਲੋ ਕੀਤਾ ਔਰ ਲੋਕ ਅਹ, ਜਾਣਦੇ ਨੇ।
ਜੀ।
ਸ਼ਰਾਬ ਘੁਟਾਲਾ ਤੋਂ ਦੇਖ ਲਓ ਤੁਸੀਂ, ਸਾਰੀ ਦੁਨੀਆ ਨੂੰ ਪਤਾ ਕੀ ਹੋਇਆ, ਕਿੰਨੇ ਕਿੰਨੇ ਚਿਰ ਅੰਦਰ ਹੋ ਗਏ, ਜੇਲ੍ਹਾਂ 'ਚ ਬੈਠੇ ਨੇ, ਕੋਈ ਜ਼ਮਾਨਤ ਨਹੀਂ ਮਿਲ ਰਹੀ।
ਜੀ।
ਤੇ ਇਹ ਅਸੀਂ ਅਹ, ਦੁਬਾਰਾ ਜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਨੂੰ ਇੱਕੋ ਚੁਆਇਸ ਹੈ, ਉਹ ਹੈ ਅਹ, ਕਾਂਗਰਸ ਪਾਰਟੀ, ਜਿਹੜੀ ਸੈਂਟਰ 'ਚ ਮਜ਼ਬੂਤ ਹੋਏਗੀ, ਪੰਜਾਬ 'ਚ ਮਜ਼ਬੂਤ ਹੋਏਗੀ। ਅਸੀਂ ਰਲ ਕੇ ਪੰਜਾਬ ਔਰ ਹਿੰਦੁਸਤਾਨ ਰਲ ਕੇ ਅਸੀਂ ਬਹੁਤ ਅੱਗੇ ਨਿਕਲ ਸਕਦੇ ਹਾਂ। ਅਸੀਂ ਆਪਣੇ ਦੇਸ਼ ਨੂੰ, ਆਪਣੇ ਪੰਜਾਬ ਨੂੰ ਇੱਕੀਵੀਂ ਸਦੀ ਦਾ ਹਾਣੀ ਬਣਾਉਣਾ ਚਾਹੁੰਦੇ ਹਾਂ। ਇਹ ਸਾਡੇ ਜਿਹੜੇ ਵਿਰੋਧੀ ਨੇ ਬੀਜੇਪੀ ਵਾਲੇ ਤੇ ਆਹ ਢਾਈ ਸਾਲ ਵਾਲੇ ਜਿਹੜੇ ਝਾੜੂ ਵਾਲੇ ਨੇ, ਇਹ ਸਾਨੂੰ ਪਿਛਲੇ ਆ ਅਠਾਰ੍ਹਵੀਂ ਸਦੀ ਲੈ ਕੇ ਜਾਣਾ ਚਾਹੁੰਦੇ ਨੇ। Punjabi ਫੈਸਲਾ ਤੁਸੀਂ ਕਰਨਾ, ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਇੱਕੀਵੀਂ ਸਦੀ ਦਾ ਹਾਣੀ ਬਣਾਉਣਾ ਹੈ ਕਿ ਜਾਂ ਅਠਾਰ੍ਹਵੀਂ ਸਦੀ ਲੈ ਕੇ ਜਾਣਾ ਹੈ, ਫੈਸਲਾ ਤੁਹਾਡੇ ਹੱਥ ਹੈ। ਤੇ ਜੇ ਤੁਸੀਂ ਸਿਆਣਪ ਨਾਲ ਫੈਸਲਾ ਲਓਗੇ ਤੇ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਤੁਸੀਂ ਖੁਦ ਆਪ ਸੰਵਾਰ ਸਕਦੇ ਹੋ। ਤੇ ਮੈਂ ਇਹੋ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਸਮੂਹ ਪੰਜਾਬੀਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ ਕਿ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਕਾਂਗਰਸ ਪਾਰਟੀ ਨੂੰ ਪਾਓ ਔਰ ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕਰੋ।
ਸੋ ਇਹ ਸਨ ਸਰਦਾਰ ਮੋਹਿੰਦਰ ਸਿੰਘ ਜੀ Giljian, ਜਿਨ੍ਹਾਂ ਨਾਲ ਆਪਾਂ ਪੰਜਾਬ ਦੇ ਲੋਕ ਸਭਾ ਚੋਣਾਂ ਦੌਰਾਨ ਅਹਿਮ ਮੁੱਦਿਆਂ 'ਤੇ ਗੱਲਬਾਤ ਕੀਤੀ ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੇ ਅਹਿਮ ਅਪੀਲ ਕੀਤੀ। Tanda ਉੜਮੁੜ ਤੋਂ ਜਸਪ੍ਰੀਤ ਸਿੰਘ ਸੈਣੀ।